ਦਰਸ਼ਕੋ, ਇੱਕ ਵਾਰ ਫੇਰ ਮਨੀ ਮਾਈਂਡ ਦੇ ਇੱਕ ਹੋਰ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ। ਅੱਜ ਹਮੇਸ਼ਾ ਦੀ ਤਰ੍ਹਾਂ ਇਸ ਪ੍ਰੋਗਰਾਮ ਵਿੱਚ ਮੇਰੇ ਨਾਲ ਨੇ ਮਿਸਟਰ ਰਾਜਪਾਲ ਬਰਾੜ, ਜਿਹੜੇ ਕਿ ਕਾਫੀ ਸਮੇਂ ਤੋਂ investment, insurance and financial planning ਦੇ ਖੇਤਰ ਵਿੱਚ ਸਾਡੀ ਕਮਿਊਨਿਟੀ ਦੀ ਸੇਵਾ ਕਰ ਰਹੇ ਨੇ। ਰਾਜਪਾਲ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਹਰਕੀਰਤ ਜੀ, ਬਹੁਤ ਬਹੁਤ ਧੰਨਵਾਦ ਤੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ ਜੀ।
ਬਰਾੜ ਸਾਹਿਬ, ਲਾਸਟ ਟਾਈਮ ਆਪਾਂ ਗੱਲ ਕੀਤੀ ਸੀ ਲੌਂਗ ਟਰਮ ਪਲੈਨਿੰਗਸ ਬਾਰੇ, Insurance ਬਾਰੇ ਕਾਫੀ, ਤੇ ਅੱਜ ਜਿਹੜਾ ਟੌਪਿਕ ਮੈਂ ਚਾਹੁੰਦਾ ਕਿ ਤੁਸੀਂ ਸਾਡੇ ਦਰਸ਼ਕਾਂ ਦੇ ਰੂਬਰੂ ਡਿਸਕਸ ਕਰੋ, ਆਪਾਂ ਦੱਸੋ, ਉਹਨਾਂ ਤੇ ਆਪਣੇ ਚਾਨਣ ਪਾਓ, ਉਹ ਹੈ ਜੀ RESP ਬਾਰੇ।
ਜੀ ਜੀ
ਸੋ ਇਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ, ਮੈਨੂੰ ਵੀ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਹੈਗੀ ਹੈ, ਸੋ ਇੱਕ ਲੇਮੈਨ ਦੇ ਤਰੀਕੇ ਨਾਲ ਜੇ ਮੈਂ ਪੁੱਛਣਾ ਚਾਹਾਂ ਕਿ ਬੇਸਿਕ ਤਰੀਕੇ ਨਾਲ ਇਹਨੂੰ ਕਿਵੇਂ ਆਪਾਂ, ਕੀ ਮਤਲਬ ਹੈ, ਕੀ ਕੀ ਕਿਸ ਤਰ੍ਹਾਂ ਇਹਨੂੰ ਆਪਾਂ ਯੂਜ਼ ਕਰ ਸਕਦੇ ਹੈਗੇ ਆ, ਕਿਸ ਤਰ੍ਹਾਂ ਇਹਦਾ ਫਾਇਦਾ ਲੈ ਸਕਦੇ ਹੈਗੇ?
ਜੀ, RESP ਤੋਂ ਭਾਵ, ਹਰਕੀਰਤ ਜੀ, ਰਜਿਸਟਰਡ ਐਜੂਕੇਸ਼ਨ ਸੇਵਿੰਗ ਪਲਾਨ। ਸੋ ਜਦੋਂ ਆਪਾਂ ਬੱਚਿਆਂ ਦੀ ਗੱਲ ਕਰਦੇ ਹਾਂ ਆਪਣੇ, ਚਾਹੇ ਜਿਨ੍ਹਾਂ ਦੇ ਬੱਚੇ ਛੋਟੇ ਹੈ ਨੇ, ਜਿਨ੍ਹਾਂ ਨੇ ਪੋਸਟ ਸੈਕੰਡਰੀ ਐਜੂਕੇਸ਼ਨ ਵਾਸਤੇ ਪਰਸਿਊ ਕਰਨਾ ਹਾਲੇ, ਜਾਂ ਜਿਹੜੇ ਯੰਗ ਨੇ ਬੱਚੇ, ਉਹਨਾਂ ਦੇ ਆਉਣ ਵਾਲੇ ਨੇ, ਉਹਨਾਂ ਦੇ ਭਵਿੱਖ ਦੇ ਵਾਸਤੇ, ਕਿਉਂਕਿ ਐਜੂਕੇਸ਼ਨ ਬੜੀ ਮਹਿੰਗੀ ਹੋ ਗਈ ਹੈ ਜੀ ਹਰ ਥਾਂ ਤੇ।
ਬਿਲਕੁਲ ਜੀ।
ਤੇ ਜੇ ਆਪਾਂ ਅੱਜ ਕੋਰ ਇਨਫਲੇਸ਼ਨ ਦੀ ਕੋਈ 3-4% ਦੀ ਗੱਲ ਕਰਦੇ ਆ, ਤਾਂ ਜਿਹੜੀ ਐਜੂਕੇਸ਼ਨ ਦੀ ਕਾਸਟ ਆ, ਚਾਹੇ ਉਹ ਬੁੱਕਸ ਆ, ਚਾਹੇ ਉਹ ਟਿਊਸ਼ਨ ਆ, ਚਾਹੇ ਉਹ ਫੀਸ ਆ ਕਾਲਜਸ, ਯੂਨੀਵਰਸਿਟੀਜ਼ ਦੀ, ਉਹ ਤਕਰੀਬਨ 10% ਦੇ ਹਿਸਾਬ ਨਾਲ ਇਨਕਰੀਜ਼ ਹੁੰਦੀ ਆ ਜੀ।
Oh my
You can imagine. ਤੇ ਜੇ ਅੱਜ ਕੋਈ ਆਪਾਂ ਕਹਿੰਦੇ ਆ ਵੀ ਕਿਸੇ ਦਾ ਬੱਚਾ ਡਾਕਟਰ ਬਣਦਾ, ਉਹ ਜਦੋਂ ਨੂੰ ਉਹਦੇ 10 ਸਾਲ, 12 ਸਾਲ ਜਿਹੜੇ ਹਾਈ ਸਕੂਲ ਤੋਂ ਬਾਅਦ ਲੱਗਦੇ ਨੇ, ਤੇ ਉਹਦੇ 'ਚ ਕੋਈ ਮਿਲੀਅਨ ਡਾਲਰ ਦਾ ਖਰਚਾ ਆ ਜਾਂਦਾ ਜੀ। ਤਾਂ ਉਹ ਜਦੋਂ ਅਸੀਂ ਆਮ ਅਕਸਰ ਜਿਹੜੇ ਹੁਣ ਬੱਚੇ ਜਾਣੀ ਯੂਨੀਵਰਸਿਟੀਜ਼ ਵਗੈਰਾ ਪਰਸਿਊ ਕਰਦੇ ਆ, ਤੇ ਉਹ ਉਹਨਾਂ ਦੇ ਜਿਹੜੇ ਵੱਡੇ ਬੱਚੇ ਨੇ, ਕੁਝ ਡਾਕਟਰ ਬਣਦੇ ਨੇ, ਇੰਜੀਨੀਅਰ ਬਣਦੇ ਨੇ, ਤੇ ਉਹ ਨਾ ਤੁਹਾਨੂੰ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹਨਾਂ ਨੂੰ ਵੀ ਡਾਕਟਰੇਟ ਦੀ ਡਿਗਰੀ ਦਿੰਦੇ ਨੇ, ਇੱਕ ਮਤਲਬ ਕਿ ਕੈਪ ਪਵਾਈ ਜਾਂਦੀ ਤੁਹਾਡੇ ਤੇ। ਉਹ ਹੱਸਦੇ ਹੁੰਦੇ ਬੱਚੇ ਨੂੰ ਵੀ ਇਹ ਜਿਹੜੀ ਕੈਪ ਆ, ਇਹ ਮੈਨੂੰ ਮਿਲੀਅਨ ਡਾਲਰ ਦੇ ਵਿੱਚ ਪਈ ਆ। ਸੋ ਤੁਸੀਂ ਅੰਦਾਜ਼ਾ ਲਾ ਲਓ ਵੀ ਹਰ ਕੋਈ ਤੁਸੀਂ ਜਿਹੜੀ ਪੋਸਟ ਸੈਕੰਡਰੀ ਐਜੂਕੇਸ਼ਨ ਲੈਣੀ ਆ, ਡਿਗਰੀ ਲੈਣੀ ਆ, ਡਿਪਲੋਮਾ ਲੈਣਾ, it's very expensive. ਤੇ ਉਹਦੇ ਲਈ ਇਹ ਜਿਹੜੀ ਗਵਰਨਮੈਂਟ ਨੇ ਇਹ ਜਿਹੜੇ ਪਲਾਨ ਆ, ਐਜੂਕੇਸ਼ਨ ਸੇਵਿੰਗ ਪਲਾਨ, ਜਦੋਂ ਗਵਰਨਮੈਂਟ ਨਾਲ ਰਜਿਸਟਰ ਹੋ ਜਾਂਦੇ ਨੇ ਜੀ, ਤੇ ਉਹ ਕਹਿੰਦੇ ਵੀ ਜੇ ਤੁਸੀਂ ਇਹ RESP ਦੇ ਵਿੱਚ ਤੁਸੀਂ ਕੰਟਰੀਬਿਊਟ ਕਰੋਗੇ, ਜੇ ਤੁਸੀਂ $1 ਪਾਓਗੇ ਤਾਂ ਉਹਦੇ ਤੇ 20% ਅਸੀਂ ਮੈਚ ਕਰਾਂਗੇ ਜੀ। Up to $2500 in 1 year.
ਅੱਛਾ ਜੀ।
ਠੀਕ ਹੈ ਜੀ। ਤੇ ਉਹਦੇ ਵਿੱਚ ਟੋਟਲ ਤੁਹਾਨੂੰ $7200 ਜਿਹੜਾ ਹੈਗਾ ਗ੍ਰਾਂਟ ਦਾ ਦਿੱਤਾ ਜਾਂਦਾ।
ਪਰ
ਪਰ ਕਿਡ।
ਪਰ ਕਿਡ, ਅੱਛਾ।
ਪਰ ਚਾਈਲਡ। ਠੀਕ ਹੈ ਜੀ। ਉਹਦੇ ਵਿੱਚ ਕੀ ਹੈ ਕਿ ਉਹਦੇ ਵਿੱਚ ਜੇ ਤੁਹਾਡੀ ਸਰਟਨ ਜਿਹੜੀ ਪੇਰੈਂਟਸ ਦੀ ਇਨਕਮ ਆ, ਉਹ ਸਰਟਨ ਥ੍ਰੈਸ਼ਹੋਲਡ ਤੋਂ ਨੀਚੇ ਰਹਿੰਦੀ ਆ ਜਾਂ ਉਹਦੇ ਇਕੁਅਲ ਰਹਿੰਦੀ ਆ, ਤਕਰੀਬਨ ਕੋਈ 53 55 ਹਜ਼ਾਰ ਡਾਲਰ ਦੇ ਵਿੱਚ ਤੁਹਾਡੀ ਇਨਕਮ ਰਹਿੰਦੀ ਆ, ਫੈਮਿਲੀ ਇਨਕਮ ਜਿਹੜੀ ਨੈਟ, ਤਾਂ ਤੁਸੀਂ ਉਹਦੇ ਵਿੱਚ ਇੱਕ ਐਕਸਟਰਾ $2000 ਦਾ ਜਿਹੜਾ ਕੈਨੇਡਾ ਲਰਨਿੰਗ ਬੌਂਡ ਕਿਹਾ ਜਾਂਦਾ ਜੀ, ਉਹਦੇ ਲਈ ਵੀ ਤੁਸੀਂ ਕੁਆਲੀਫਾਈ ਹੋ ਸਕਦੇ ਆ, ਉਹ ਵੀ ਲੈ ਸਕਦੇ ਆ।
ਉਹ ਵੀ ਲੈ ਸਕਦੇ।
ਜੇ ਤੁਹਾਡੀ ਇੰਨੀ ਇਨਕਮ ਰਹਿੰਦੀ ਆ ਤਾਂ ਆਮ ਤੌਰ ਤੇ ਉਹ 20% ਮੈਚ ਕਰਦੇ ਆ, ਪਰ ਪਹਿਲੇ $500 ਤੇ 30% ਵੀ ਗਵਰਨਮੈਂਟ ਮੈਚ ਕਰ ਦਿੰਦੀ ਆ, ਜੇ ਤੁਸੀਂ ਜਿਹੜਾ ਇਨਕਮ ਥ੍ਰੈਸ਼ਹੋਲਡ ਤੁਹਾਡਾ ਲੋ ਆ, ਜਿਹੜਾ ਕਿ ਉਹ ਆਪਾਂ ਪਹਿਲਾਂ ਗੱਲ ਕੀਤੀ ਆ। ਸੋ ਉਹਦੇ ਵਿੱਚ ਕੀ ਹੈ ਹਰਕੀਰਤ ਜੀ, ਵੀ ਜਿਹੜੇ majority of the middle class ਜਿਹੜੇ ਪੇਰੈਂਟਸ ਨੇ, ਉਹ ਚਾਈਲਡ ਟੈਕਸ ਬੈਨੀਫਿਟ ਲਈ ਕੁਆਲੀਫਾਈ ਹੁੰਦੇ ਆ। ਸੋ ਗਵਰਨਮੈਂਟ ਇੱਥੇ ਕੈਨੇਡਾ ਦੇ ਵਿੱਚ, ਖਾਸ ਕਰਕੇ ਹੁਣ ਨਵੀਂ ਇਮੀਗ੍ਰੇਸ਼ਨ ਵੀ ਕਾਫੀ ਹੋਈ ਆਪਣੀ, ਉਹਨਾਂ ਦੇ ਲਈ ਵੀ ਜਾਣਕਾਰੀ ਹੈ ਵੀ ਜਦੋਂ ਤੁਸੀਂ ਬੱਚਾ ਬੋਰਨ ਹੁੰਦਾ ਜੀ, ਤਾਂ ਉਹਦੇ ਵਿੱਚ ਕੈਨੇਡਾ ਗਵਰਨਮੈਂਟ ਤੁਹਾਨੂੰ ਚਾਈਲਡ ਟੈਕਸ ਬੈਨੀਫਿਟ, ਉਹਦੇ ਪਾਲਣ ਪੋਸ਼ਣ ਵਾਸਤੇ ਪੈਸੇ ਦਿੰਦੇ ਆ। ਉਹ ਡਿਪੈਂਡ ਕਰਦਾ ਤੁਹਾਡੀ ਇਨਕਮ ਅਗੇਨ ਕਿੰਨੀ ਆ, ਤੇ ਜਿਹੜਾ ਆਮ ਤੌਰ ਤੇ ਕੋਈ ਤਕਰੀਬਨ 6 ਤੋਂ 7 ਹਜ਼ਾਰ ਡਾਲਰ ਸਾਲ ਦਾ ਤੁਹਾਨੂੰ ਗਵਰਨਮੈਂਟ ਦੇ ਦਿੰਦੀ ਹੈ ਜੀ।
ਠੀਕ ਹੈ ਜੀ।
ਉਹਦੇ ਵਿੱਚ ਕੀ ਹੈ ਕਿ ਅਗਰ ਤੁਸੀਂ ਸਾਡੀ ਜਿਹੜੀ ਮੁੱਢਲੀ ਜ਼ਿੰਮੇਵਾਰੀ ਪੇਰੈਂਟਸ ਦੀ, ਉਹ ਬੱਚੇ ਨੂੰ ਡਾਈਪਰਸ, ਉਹਦੀ ਟੇਕ ਕੇਅਰ ਕਰਨੀ ਤਾਂ ਆਪਾਂ ਕਰਨੀ ਹੁੰਦੀ ਆ, ਪਰ ਜਦੋਂ ਕਿ ਹੁਣ ਗਵਰਨਮੈਂਟ ਸਾਨੂੰ ਐਕਸਟਰਾ ਇਨਸੈਂਟਿਵ ਦਿੰਦੀ ਆ, ਤਾਂ ਉਹ ਜਿਹੜਾ ਪੈਸਾ ਹੈਗਾ, ਜੇ ਤੁਸੀਂ ਅੱਜ ਉਹਨੂੰ ਇਨਵੈਸਟ ਕਰ ਦਿੰਦੇ ਆ, ਰੈਦਰ ਕਿ ਉਹ ਜਿਹੜਾ ਤੁਹਾਨੂੰ 5-600 ਡਾਲਰ ਆਇਆ, ਤੁਸੀਂ ਉਹਦੇ ਮਤਲਬ ਆਮ ਤੌਰ ਤੇ ਨੈਸੈਸਿਟੀਜ਼ ਦੇ ਵਿੱਚ ਲਾਤਾ, ਤਾਂ ਉਹਦੀ ਕੋਈ ਗਰੋਥ ਨਹੀਂ ਹੋਈ, ਉਹਦੀ ਓਨੀ ਵੈਲਿਊ ਹੈਗੀ ਆ। ਪਰ ਅਗਰ ਤੁਸੀਂ ਉਹਦੇ ਵਿੱਚੋਂ ਥੋੜ੍ਹੇ ਬਹੁਤੇ ਪੈਸੇ ਜਿਹੜੇ ਹੈਗੇ ਆ, ਤਕਰੀਬਨ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ $2500 ਤੇ ਤੁਹਾਨੂੰ ਗਵਰਨਮੈਂਟ 20% ਮੈਚ ਕਰਦੀ ਆ, ਤੇ ਜੇ ਤੁਸੀਂ ਉਹ ਚੋਂ $208 ਕੱਢ ਕੇ ਉਹਦੇ RESP plan ਦੇ ਵਿੱਚ ਕੰਟਰੀਬਿਊਟ ਕਰ ਦਿੰਦੇ ਆ, ਤਾਂ ਉਹ 18 ਸਾਲਾਂ ਦੇ ਵਿੱਚ ਉਹ ਜਿਹੜੀ ਰਕਮ ਆ, ਉਹ ਤਕਰੀਬਨ 80-90 ਹਜ਼ਾਰ ਡਾਲਰ ਬਣ ਜਾਂਦੀ ਹੈ।
Very good, that's great.
ਠੀਕ ਹੈ ਜੀ। So it's a time value of money. ਸਾਨੂੰ ਇਹ ਸੋਚਣਾ ਨਹੀਂ ਚਾਹੀਦਾ ਕਿ ਥੋੜ੍ਹੇ ਥੋੜ੍ਹੇ ਪੈਸੇ ਆ ਜੀ, ਇਹਦੇ ਨਾਲ ਕੀ ਬਣੂਗਾ।
ਤੇ ਇਹ ਬਰਾੜ ਸਾਹਿਬ, ਤੁਸੀਂ ਕੀ ਕਹੋਗੇ ਕਿ ਇੱਕ ਆਮ ਜਿਹੜਾ ਹੈ ਜਦ ਬੱਚਾ ਪੈਦਾ ਹੁੰਦਾ, ਸੋ ਕਿੰਨੀ ਦੇਰ ਬਾਅਦ ਉਹਨਾਂ ਨੂੰ RESP ਦੇ ਵਿੱਚ ਜਿਹੜੀ ਹੈ ਇਨਵੈਸਟਮੈਂਟ ਸ਼ੁਰੂ ਕਰ ਦੇਣੀ ਚਾਹੀਦੀ ਹੈਗੀ ਹੈ, ਤਾਂ ਕਿ ਉਹਨਾਂ ਨੂੰ ਆਉਣ ਵਾਲੇ ਟਾਈਮ ਵਿੱਚ ਉਸ ਚੀਜ਼ ਦਾ ਫਾਇਦਾ ਲੈ ਸਕਣ?
ਸੂਨਰ ਦਾ ਬੈਟਰ ਜੀ। ਦੇਖੋ, ਜੇ ਅਗਰ ਤੁਸੀਂ ਆਪਦੇ ਕੋਲੋਂ ਨਹੀਂ ਕੰਟਰੀਬਿਊਟ ਕਰਨਾ, ਕਈ ਵਾਰੀ ਕੀ ਹੈ ਕਿ ਤੁਸੀਂ ਨਹੀਂ ਕਰ ਸਕਦੇ, ਤੁਹਾਡੇ ਪੇਰੈਂਟਸ, ਉਹਨਾਂ ਦੇ ਗ੍ਰੈਂਡ ਪੇਰੈਂਟਸ ਬੱਚਿਆਂ ਦੇ, ਅਸੀਂ ਤੋਹਫਾ ਕਰਦੇ ਹਾਂ, ਤੋਹਫਾ ਦਿੰਨੇ ਆ, ਉਹ ਵੀ ਕਰ ਸਕਦੇ ਆ ਜੀ।
ਉਹ ਵੀ ਕਰ ਹਾਂਜੀ, ਹਾਂਜੀ।
ਤੋ ਇਹ ਸੂਨਰ ਦਾ ਬੈਟਰ। ਆਮ ਤੌਰ ਤੇ ਕੀ ਹੈ ਕਿ ਜਦੋਂ ਹੀ ਬੱਚਾ ਬੋਰਨ ਹੁੰਦਾ ਤਾਂ ਤੁਸੀਂ ਅਪਲਾਈ ਕਰ ਦਿੰਦੇ ਹੋ, ਉਹਦਾ ਸਾਨੂੰ ਚਾਹੀਦਾ ਸਿਨ ਨੰਬਰ ਉਹਨਾਂ ਦਾ ਜੀ ਤੇ ਬਰਥ ਰਜਿਸਟ੍ਰੇਸ਼ਨ ਜਿਹੜੀ ਚਾਹੀਦੀ ਆ। ਤੁਸੀਂ ਬਰਥ ਰਜਿਸਟਰ ਕਰਤਾ, ਉਹਦੀ ਰਜਿਸਟ੍ਰੇਸ਼ਨ ਆ ਗਈ ਆ, ਉਸ ਤੋਂ ਬਾਅਦ ਤੁਹਾਡਾ ਸਿਨ ਨੰਬਰ ਅਪਲਾਈ ਹੋ ਜਾਂਦਾ। ਸੋ ਰੈਵਨਿਊ ਕੈਨੇਡਾ ਨੇ, ਕਿਉਂਕਿ ਇਹ ਜਿਹੜੀ ਰੈਗੂਲੇਟ ਕਰਨੀ ਹੁੰਦੀ ਆ ਗ੍ਰਾਂਟ ਤੋਂ। They need a SIN number for the parents and for the child. So ਜਿੰਨੀ ਜਲਦੀ ਤੁਹਾਡੀ ਮਹੀਨੇ ਦੇ ਵਿੱਚ ਆ ਗਏ, ਡੇਢ ਮਹੀਨੇ ਤੋਂ, ਰਾਈਟ ਅਵੇ ਤੁਹਾਨੂੰ ਜਿਹੜਾ ਹੈਗਾ ਪਲਾਨ ਖੋਲ੍ਹ ਦੇਣਾ ਚਾਹੀਦਾ, ਕਿਉਂਕਿ as I said, time value of money, ਚਾਹੇ ਤੁਸੀਂ ਥੋੜ੍ਹੇ ਪੈਸੇ ਪਾਉਂਦੇ ਆ, ਕੰਸਿਸਟੈਂਟਲੀ ਪਾਉਂਦੇ ਆ।
ਲੇਕਿਨ ਕੰਸਿਸਟੈਂਟਲੀ ਪਾਉਂਦੇ ਆਪਾਂ।
ਉਹਦੇ 'ਚ ਕੀ ਹੈ ਹਰਕੀਰਤ ਜੀ, ਵੀ ਇੱਕ ਤਾਂ ਗ੍ਰਾਂਟ ਤਾਂ ਮੈਚ ਕਰਨੀ ਕਰਨੀ ਆ ਗਵਰਨਮੈਂਟ ਨੇ, ਉਹ ਫਰਦਰ ਪੈਸਾ ਇਨਵੈਸਟ ਹੁੰਦਾ।
ਜੀ।
ਠੀਕ ਹੈ ਜੀ। ਅਗਰ ਤੁਸੀਂ ਉਹ ਬੱਚਾ 2, 4, 5 ਸਾਲ ਤੋਂ ਬਾਅਦ ਸਟਾਰਟ ਕਰਦੇ ਆ, ਤਾਂ ਉਹ ਜਿਹੜਾ ਟਾਈਮ ਵੈਲਿਊ ਆਫ ਮਨੀ, ਤੁਹਾਡੀ ਜਿਹੜੀ ਮਾਰਕੀਟ ਗਰੋਥ ਆ, ਤੁਸੀਂ ਲੂਜ਼ ਕਰ ਜਾਂਦੇ ਆ।
ਨੈਚੁਰਲ ਗੱਲ ਹੈ। ਬਿਲਕੁਲ ਜੀ, ਬਿਲਕੁਲ।
ਤੇ ਉਹਦੇ ਨਾਲ ਕੀ ਹੈ ਕਿ ਅਗਰ ਤੁਸੀਂ ਅਰਲੀ ਸਟਾਰਟ ਕਰ ਦਿੰਦੇ, ਆਮ ਤੌਰ ਤੇ ਅਗਰ ਤੁਹਾਡਾ ਬੱਚਾ ਮੰਨ ਲਓ ਬੋਰਨ ਹੋਇਆ ਸਪਟੈਂਬਰ ਦੇ ਵਿੱਚ, ਤਾਂ ਅਗਲੀ ਜੁਲਾਈ ਦੇ ਵਿੱਚ ਤੁਹਾਡੇ ਤਕਰੀਬਨ ਜਿਹੜੇ ਹੈਗੇ ਆ ਉਹ ਬੈਨੀਫਿਟ ਜਿਹੜੀ ਹੈਗੀ ਆ ਗਵਰਨਮੈਂਟ ਤੈਅ ਕਰ ਦਿੰਦੀ ਵੀ ਤੁਹਾਨੂੰ ਕਿੰਨੇ ਮਿਲਣੇ ਆ ਜੀ। ਤੇ ਔਨ ਪ੍ਰੋਰੇਟਡ ਬੇਸਿਸ ਤੇ ਤੁਹਾਡਾ ਜੇ ਸਪਟੈਂਬਰ ਦਾ ਬਰਥ ਆ, ਤਾਂ ਉਹਨਾਂ ਨੇ ਸਾਰਾ ਪਿਛਲੇ ਔਨ ਅ ਪ੍ਰੋਰੇਟਡ ਬੇਸਿਸ ਤੇ ਤੁਹਾਨੂੰ ਇਕੱਠੇ ਲਮਸਮ ਦੇ ਦੇਣੇ ਆ, ਫਿਰ ਮੰਥ ਟੂ ਮੰਥ ਤੁਹਾਡੇ ਕੰਟਰੀਬਿਊਟ ਕਰਦੇ ਰਹਿਣੇ ਆ। ਤੋ ਰਾਈਟ ਅਵੇ ਤੁਹਾਨੂੰ ਜਿਹੜਾ RESP plan ਖੋਲ੍ਹ ਲੈਣਾ ਚਾਹੀਦਾ ਤਾਂ ਕਿ As soon as possible, ਤਾਂ ਕਿ ਜਿਹੜਾ ਬੱਚਾ ਹੈਗਾ ਵੀ ਉਹ ਇਹ ਨਾ ਹੋਵੇ ਵੀ ਉਹਨੂੰ ਐਜੂਕੇਸ਼ਨ, ਉਹ ਇਸ ਲਈ ਨਹੀਂ ਸਕੂਲ ਕਾਲਜਸ ਜਾ ਸਕਦਾ ਕਿਉਂਕਿ ਉਹਦੇ ਕੋਲੇ ਪੈਸੇ ਹੈ ਨਹੀਂ, ਕਿਉਂਕਿ ਪੈਸੇ ਤੁਹਾਡੀ ਚੋਇਸ ਆ, ਕਿਉਂਕਿ ਪੈਸੇ ਤੁਹਾਡੇ ਕੋਲੇ ਸੀ ਪਰ ਤੁਸੀਂ ਯੂਜ਼ ਨਹੀਂ ਕੀਤੇ।
As soon as possible. ਯੂਜ਼ ਨਹੀਂ ਕੀਤੇ।
ਹਾਂਜੀ।
ਤੇ ਹੋਰ ਕੀ ਸੇਵਿੰਗ ਟੂਲਸ ਨੇ ਇਹਦੇ ਇਲਾਵਾ? ਮਤਲਬ ਇਹਦੇ ਵਿੱਚ ਹੋਰ ਕੀ ਕੀ ਕਿਹੜੇ ਸਟੈਪ ਜਿਹੜੇ ਆਉਂਦੇ ਨੇ, ਕਿਹੜੇ ਕਿਹੜੇ ਟੂਲਸ, ਉਹਨਾਂ ਬਾਰੇ ਵੀ ਪਲੀਜ਼ ਦੱਸੋ ਸਾਨੂੰ।
ਬਿਲਕੁਲ। ਜੀ ਹਰਕੀਰਤ ਜੀ, ਜਦੋਂ ਮੰਨ ਲਓ ਤੁਸੀਂ ਇਹ ਕੰਟਰੀਬਿਊਟ ਕਰਦੇ ਆ ਬੱਚੇ ਨੂੰ ਜਿਹੜਾ ਹੈਗਾ, ਜੇ ਤੁਹਾਡੇ ਕੋਲੇ ਐਕਸਟਰਾ ਪੈਸਾ ਹੈ, ਤਾਂ ਜਦੋਂ ਮੰਨ ਲਓ ਵੀ ਇਹ ਬੱਚਾ ਤੁਸੀਂ ਕੰਟਰੀਬਿਊਸ਼ਨ ਸ਼ੁਰੂ ਕਰਤੀ ਤੇ ਹੁਣ ਬੱਚਾ ਪੋਸਟ ਸੈਕੰਡਰੀ ਐਜੂਕੇਸ਼ਨ ਦੇ ਲਈ ਜਾ ਰਿਹਾ, ਤਾਂ ਉਸ ਟਾਈਮ ਤੇ ਕੀ ਹੈ ਕਿ ਆਮ ਤੌਰ ਤੇ ਅਸੀਂ ਦੇਖਿਆ ਵੀ ਪੇਰੈਂਟਸ ਨੂੰ ਅਸੀਂ ਲਮਸਮ ਪੈਸੇ ਦੇ ਦਿੰਦੇ ਆ ਜੀ।
ਹੂੰ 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 ਹੂੰ
ਫਸਟ 13 ਵੀਕਸ ਦੇ ਵਿੱਚ ਤੁਹਾਡਾ ਜਿਹੜਾ ਸਾਰਾ ਕੰਟਰੀਬਿਊਸ਼ਨ ਆ, ਮੰਨ ਲਓ ਤੁਸੀਂ ਜੇ $208 ਪਾਉਂਦੇ ਸੀ ਤਾਂ $42,000 ਕੁਛ ਤੁਸੀਂ ਪਾਇਆ 18 ਸਾਲਾਂ ਦੇ ਵਿੱਚ, ਉਹ ਅਸੀਂ ਰਾਈਟ ਅਵੇ ਤੁਹਾਨੂੰ ਦੇ ਦੇਣਾ।
ਹੂੰ
ਤੇ ਉਸ ਤੋਂ ਬਾਅਦ ਜਿਹੜਾ $8,000 ਜਿਹੜਾ ਬੱਚੇ ਦੀ ਜਿਹੜੀ ਗ੍ਰਾਂਟ ਤੇ ਗਰੋਥ ਆ, ਉਹਦੇ ਚੋਂ 8,000 ਰਿਲੀਜ਼ ਹੋਣਾ ਬੱਚੇ ਨੂੰ। ਸੋ ਤਕਰੀਬਨ ਤੁਹਾਨੂੰ $48,000 ਆ ਗਿਆ। ਹੁਣ ਉਹ ਲਮਸਮ ਕੀ ਆ, ਆਮ ਤੌਰ ਤੇ ਪੇਰੈਂਟਸ ਕੀ ਕਰਦੇ ਆ ਵੀ ਉਹਨਾਂ ਨੂੰ ਚੈਕਿੰਗ ਅਕਾਊਂਟ ਦੇ ਵਿੱਚ ਪਾ ਦਿੰਦੇ ਆ, ਉਹਦੇ ਤੇ ਕੋਈ ਗਰੋਥ ਨਹੀਂ।
ਹੂੰ ਹੂੰ
ਤਾਂ ਅਸੀਂ ਰਿਕਮੈਂਡ ਕਰਦੇ ਹਾਂ ਵੀ ਜੇ ਬੱਚਾ ਜਦੋਂ 18 ਸਾਲ ਦਾ ਹੋ ਗਿਆ, ਤਾਂ ਇਸ ਵਕਤ ਉਹਨਾਂ ਦੀ 7000 ਜਿਹੜੀ ਹੈਗੀ ਆ TFSA ਦੀ ਲਿਮਿਟ ਹੈਗੀ ਆ, ਤਾਂ ਉਹਨਾਂ ਨੂੰ ਜਾ ਕੇ ਉਹਨਾਂ ਦਾ ਜਿਹੜਾ ਹੈਗਾ ਉਹ ਕੰਟਰੀਬਿਊਟ ਕਰ ਦੇਣਾ ਚਾਹੀਦਾ, ਕਿਉਂਕਿ ਉਹਦੇ ਵਿੱਚ ਜਿਹੜੀ ਹੈਗੀ ਰਾਈਟ ਅਵੇ ਤੁਸੀਂ ਹੁਣ ਚੈਕਿੰਗ ਅਕਾਊਂਟ ਨੇ ਤੁਹਾਨੂੰ ਦੇਣਾ ਕੁਛ ਨਹੀਂ, ਤੇ ਜੇ ਤੁਸੀਂ TFSA ਦੇ ਵਿੱਚ ਪਾਉਂਦੇ ਹੋ, ਉਹ 'ਚ ਵਿੱਚ 6-7% ਤੁਹਾਨੂੰ ਗਰੋਥ ਆ ਜਾਣੀ ਆ।
ਜੀ।
ਤਾਂ ਉਹ ਜਿਹੜਾ ਪੈਸੇ ਨੂੰ ਪੈਸਾ ਅੱਗੇ ਬਣਾਈ ਜਾਂਦਾ, ਤੇ ਉਹਨੇ ਬੱਚੇ ਨੂੰ ਜੇ 4 ਸਾਲ ਜਾਂ 10 ਸਾਲ ਜਾਂ 12 ਸਾਲ ਲੱਗਦੇ ਆ, ਤੇ ਨਾਲ ਦੀ ਨਾਲ ਕੀ ਆ ਕਿ ਉਹ ਜਿਹੜਾ ਪੈਸਾ ਤੁਹਾਡਾ ਹੋਰ ਬਣੀ ਜਾਂਦਾ, ਗਰੋਥ ਆਈ ਜਾਂਦੀ ਆ।
ਠੀਕ ਹੈ, ਬਿਲਕੁਲ ਗਰੋਥ ਕਰੀ ਜਾਂਦਾ ਹੈ।
ਤੇ ਉਸ ਦੇ ਨਾਲ ਨਾਲ ਇਹ ਹੈ ਵੀ ਜੇ ਬੱਚਾ ਹੁਣ FHSA, first home saving account government ਨੇ ਦਿੱਤਾ, ਉਹਦੇ 'ਚ ਤੁਸੀਂ $8000 ਕਰ ਸਕਦੇ ਆ।
ਹੂੰ ਹੂੰ
ਕੱਲ੍ਹ ਨੂੰ ਉਹਨਾਂ ਨੇ ਘਰ ਲੈਣਾ 4 ਸਾਲਾਂ ਨੂੰ, 5 ਸਾਲਾਂ ਨੂੰ, ਠੀਕ ਹੈ ਜੀ, ਤੇ ਉਹਦੇ ਵਿੱਚ ਤੁਸੀਂ ਤਕਰੀਬਨ $40,000 ਪਾ ਸਕਦੇ। ਪਲੱਸ ਉਹ ਜਿਹੜਾ FHSA ਦੇ ਵਿੱਚ ਫਰਦਰ ਪੈਸਾ ਪਾਇਆ, ਉਹ ਟੈਕਸ ਡਿਡਕਟੇਬਲ ਹੀ ਹੈ। ਬੱਚੇ ਨੇ ਜੇ ਅਗਰ ਕੱਲ੍ਹ ਨੂੰ ਇਨਕਮ ਕਮਾਉਣ ਲੱਗ ਗਿਆ, ਉਹਦੀ ਜੌਬ ਆ ਗਈ, ਤਾਂ ਉਹ ਜਿਹੜਾ $8000 ਉਹ ਰਾਈਟ ਆਫ ਵੀ ਹੋ ਸਕਦਾ ਉਹਦੀ ਇਨਕਮ ਦੇ ਵਿੱਚ ਤੇ ਟੈਕਸ ਪਲੈਨਿੰਗ ਵੀ ਹੋ ਗਈ ਨਾਲ, ਉਹਦਾ ਟੈਕਸ ਬਚ ਗਿਆ। ਤੇ ਐਂਡ ਆਫ ਦਾ ਡੇ ਜਦੋਂ ਉਹਨਾਂ ਨੇ ਘਰ ਲੈਣਾ ਤਾਂ ਉਹ ਜਿਹੜਾ ਹੈਗਾ ਟੈਕਸ ਫ੍ਰੀ ਜਿਹੜਾ ਹੈਗਾ ਉਹ ਆਪਦੀ ਡਾਊਨ ਪੇਮੈਂਟ ਵਾਸਤੇ ਕਢਾ ਸਕਦੇ ਆ ਤੇ ਕੋਈ ਉਹਦੇ ਤੇ ਟੈਕਸ ਵੀ ਨਹੀਂ ਦੇਣਾਗਾ, ਨਾ TFSA ਤੇ ਕੋਈ ਟੈਕਸ ਦੇਣਾ। ਸੋ RESP, TFSA, FHSA ਇੰਟਰਰਿਲੇਟਡ ਨੇ ਤੇ ਇਹ ਜਿਹੜਾ ਹੈਗਾ ਇਹਦਾ ਫਾਇਦਾ ਜ਼ਰੂਰ ਉਠਾਉਣਾ ਚਾਹੀਦਾ।
ਇੰਟਰਰਿਲੇਟਡ ਨੇ।
ਬਲਕਿ TFSA ਤਾਂ ਜੇ ਉਹਨਾਂ ਦੇ ਪੇਰੈਂਟਸ ਵੀ ਨੇ ਹੋਰ ਆ, ਉਹ 1 ਲੱਖ ਤੇ 2000 ਦੀ ਲਿਮਿਟ ਬਣ ਚੁੱਕੀ ਹੈ ਜੀ since 2009। If you are residents of Canada ਤੇ 18 ਸਾਲ ਦੀ ਤੁਹਾਡੀ ਏਜ ਸੀ, ਤਾਂ ਇਸ ਵਕਤ 1,02,000 ਡਾਲਰ ਦਾ ਰੂਮ ਆ ਜਿਹੜਾ ਉਹ ਤੁਸੀਂ ਲੂਜ਼ ਕਰ ਰਹੇ ਆ, ਕਿਉਂਕਿ ਉਹ ਬਹੁਤ ਵੱਡਾ ਬੈਨੀਫਿਟ ਆ ਕਿ ਕੈਨੇਡਾ ਦੇ ਵਿੱਚ ਜ਼ਿਆਦਾ ਟੂਲ ਸਾਡੇ ਕੋਲੇ ਹੈ ਨਹੀਂ ਵੀ ਜਿਹਦੇ ਵਿੱਚ ਗਰੋਥ ਦੇ ਉੱਤੇ ਤੁਸੀਂ ਕੋਈ ਟੈਕਸ ਹੀ ਨਾ ਪੇ ਕਰੋ।
ਹੂੰ ਹੂੰ
ਤੁਹਾਡਾ ਪ੍ਰਿੰਸੀਪਲ ਰੈਸੀਡੈਂਸ ਆ ਜੀ, ਤੁਹਾਡੀ ਲਾਈਫ Insurance ਆ ਜਿਹੜੀ ਟੈਕਸ ਫ੍ਰੀ ਬੈਨੀਫਿਟ ਪੇ ਕਰਦੀ ਆ, ਤੇ ਉਸ ਤੋਂ ਬਾਅਦ ਆ ਜਾਂਦਾ ਜੀ ਇਹ TFSA and FHSA। ਅਗਰ ਤੁਸੀਂ ਐਸਾ ਕੋਈ ਟੂਲ ਲੂਜ਼ ਕਰ ਰਹੇ ਆ, ਉਹਦਾ ਯੂਟਿਲਾਈਜੇਸ਼ਨ, ਫੁੱਲ ਯੂਟਿਲਾਈਜੇਸ਼ਨ ਨਹੀਂ ਕਰਦੇ, ਤਾਂ ਤੁਸੀਂ ਕਾਫੀ ਤੌਰ ਤੇ ਜਿਹੜਾ ਹੈਗਾ ਫਾਈਨੈਂਸ਼ੀਅਲੀ ਆਪਦੇ ਆਪ ਨੂੰ ਹਿੱਟ ਕਰ ਰਹੇ ਹੋ। ਤਾਂ ਇਹ ਕਿਸੇ ਵੀ ਫਾਈਨੈਂਸ਼ੀਅਲ ਐਡਵਾਈਜ਼ਰ ਦੇ ਨਾਲ ਬਹਿ ਕੇ ਸਾਨੂੰ at least, you will be the sole judge after ਵੀ ਕੀ ਕਰਨਾ ਕੀ ਨਹੀਂ, ਪਰ ਸਲਾਹ ਮਸ਼ਵਰਾ ਸਾਨੂੰ ਜ਼ਰੂਰ ਕਰ ਲੈਣਾ ਚਾਹੀਦਾ ਕਿ ਕਿਸ ਤਰੀਕੇ ਨਾਲ ਪ੍ਰੋਪਰ ਜਿਹੜਾ ਪੈਸਾ ਸਾਨੂੰ ਆਉਂਦਾ ਉਹਨੂੰ ਕਿਵੇਂ ਚੈਨਲਾਈਜ਼ ਕੀਤਾ ਜਾਵੇ, ਵੱਧ ਤੋਂ ਵੱਧ ਉਹਦੇ ਤੋਂ ਫਾਇਦਾ ਉਠਾਇਆ ਜਾਵੇ।
ਬਰਾੜ ਸਾਹਿਬ, ਤੁਸੀਂ ਬਹੁਤ ਵਧੀਆ ਗੱਲ ਇਹ ਕਹੀ ਹੈ। ਤੁਸੀਂ ਕਿਹਾ ਵੀ ਕਿਸੇ ਵੀ ਫਾਈਨੈਂਸ਼ੀਅਲ ਐਡਵਾਈਜ਼ਰ ਦੇ ਨਾਲ ਬੈਠ ਕੇ ਸਾਡੇ ਦਰਸ਼ਕ ਚਾਹਣ ਤਾਂ ਉਹ ਇਸ ਚੀਜ਼ ਨੂੰ ਡਿਸਕਸ ਕਰ ਸਕਦੇ ਨੇ। ਸੋ ਸਾਡੇ ਕੋਲ ਜਿਹੜੇ ਫਾਈਨੈਂਸ਼ੀਅਲ ਐਕਸਪਰਟ ਹੈਗੇ ਨੇ, ਉਹ ਰਾਜਪਾਲ ਬਰਾੜ ਸਾਹਿਬ ਨੇ। ਸੋ ਆਪਾਂ ਕਿਸੇ ਦੀ ਗੱਲ ਕਿਉਂ ਕਰੀਏ, ਆਪਾਂ ਬਰਾੜ ਸਾਹਿਬ ਦੇ ਨਾਲ ਹੀ ਤੁਸੀਂ ਇਹਨਾਂ ਨੂੰ ਫੋਨ ਤੇ ਕਰਕੇ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ, ਇਹਨਾਂ ਨੂੰ ਅਪਾਇੰਟਮੈਂਟ ਬਣਾ ਕੇ ਇਹਨਾਂ ਨਾਲ ਗੱਲਬਾਤ ਜ਼ਰੂਰ ਕਰ ਸਕਦੇ ਹੈਗੇ ਤੁਸੀਂ।
ਜੀ ਜੀ ਬਿਲਕੁਲ।
ਸੋ ਇੱਕ ਜਾਂਦੇ ਜਾਂਦੇ ਆਪਾਂ ਇੱਕ ਗੱਲ ਕਰੀਏ ਕਿ ਫਿਰ ਲਾਈਫ Insurance ਬਾਰੇ ਤੁਸੀਂ ਥੋੜ੍ਹੀ ਜਿਹੀ ਤੋਂ ਟਿਪਸ ਸਾਨੂੰ ਜ਼ਰੂਰ ਦਿਓ ਤਾਂ ਕਿ ਇਹਨੂੰ ਯਾਦ ਕਰਾਈਏ ਬਾਰ-ਬਾਰ ਵੀ ਇਹ ਕਿੰਨੀ ਇੰਪੋਰਟੈਂਟ ਚੀਜ਼ ਹੈ ਇਹ।
ਜੀ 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 ਜੀ
ਆਪਾਂ ਕਈ ਵਾਰ ਆਪਾਂ ਇਸ ਚੀਜ਼ ਨੂੰ ਆਪਾਂ ਨੂੰ ਪਤਾ ਹੁੰਦਾ, ਲੇਕਿਨ ਆਪਾਂ ਉਹਦੇ ਤੇ ਗੌਰ ਨਹੀਂ ਕਰਦੇ ਹੈਗੇ।
ਜੀ ਜੀ ਜੀ
ਸੋ ਮੈਂ ਤਾਂ ਹਮੇਸ਼ਾ ਪ੍ਰੋਗਰਾਮ ਵਿੱਚ ਕਹਿਣਾ ਹੁੰਦਾ ਕਿ ਲਾਈਫ Insurance ਦੇ ਉੱਪਰ ਤੁਸੀਂ ਜ਼ਰੂਰ ਜਾਂਦੇ ਜਾਂਦੇ ਦੋ ਚਾਰ ਟਿਪਸ ਦਿਆ ਕਰੋ ਹਮੇਸ਼ਾ।
ਜੀ ਜੀ ਬਿਲਕੁਲ ਹਰਕੀਰਤ ਜੀ, ਲਾਈਫ Insurance ਇੱਕ ਵਾਈਟਲ ਪਾਰਟ ਆ ਸਾਡੀ ਜ਼ਿੰਦਗੀ ਦਾ, ਕਿਉਂਕਿ ਵੀ are going uncertainty ਦੇ ਥਰੂ ਅਸੀਂ ਜਾਂਦੇ ਹਾਂ।
ਜੀ।
Life is not the same, simple life ਨਹੀਂ ਉਹ ਰਹਿ ਗਈ। There are lot of complications.
We go through lot of things. ਜਿਹੜੇ ਬੱਚੇ ਇੱਥੇ ਆਏ ਨੇ, ਅੱਗੇ ਅਸੀਂ 17 18 ਸਾਲ ਦੀ ਜਿਹੜੀ ਸਾਡੀ ਏਜ ਸੀਗੀ, ਆਪਾਂ ਦੱਸਦੇ ਹਾਂ, ਆਪਾਂ ਸਿਮਿਲਰ ਏਜ ਦੇ ਹਾਂ, ਕਿ ਉਦੋਂ ਕਾਲਜ ਯੂਨੀਵਰਸਿਟੀ ਦੇ ਵਿੱਚ ਜਾਣਾ ਤੇ ਬਾਪੂ ਜੀ ਨੂੰ ਕਹਿਣਾ ਵੀ ਸਾਨੂੰ ਜੀ ਇੰਨੇ ਪੈਸੇ ਦੇ ਦਿਓ ਤੇ ਅਸੀਂ ਚੱਲੇ ਹਾਂ ਜੀ ਹੋਸਟਲ ਤੇ ਪੜ੍ਹ ਕੇ, ਤੇ ਸਾਡੀ ਉਹੀ ਹੁੰਦੀ ਸੀ ਜ਼ਿੰਮੇਵਾਰੀ।
ਬਿਲਕੁਲ ਜੀ, ਬਿਲਕੁਲ।
ਹੁਣ ਦੇਖੋ, ਬੱਚੇ ਇੱਥੇ ਆਏ ਨੇ, 18 ਸਾਲ, 20 ਸਾਲ ਦੀ ਏਜ ਕੁਛ ਵੀ ਨਹੀਂ ਹੁੰਦੀ। ਉਹਨਾਂ ਨੇ ਆਪਦਾ ਬੋਰਡਿੰਗ ਦਾ ਕਰਨਾ, ਰਹਿਣ ਸਹਿਣ ਦਾ ਕਰਨਾ, ਪੜ੍ਹਾਈ ਦਾ ਕਰਨਾ, ਫੀਸਾਂ ਪੇ ਕਰਨੀਆਂ, ਜੌਬ ਲੱਭਣੀਆਂ, ਲੋਟ ਆਫ ਸਟ੍ਰੈਸ, ਤੇ ਉਹਦੇ ਵਿੱਚ ਉਹਨਾਂ ਦੇ ਪੇਰੈਂਟਸ ਦੀ ਬੜੀ ਇਨਵੈਸਟਮੈਂਟ ਆ।
ਬਿਲਕੁਲ ਜੀ।
ਕੱਲ੍ਹ ਨੂੰ ਨੇ ਜਾਣੀਏ, ਹੁਣ ਸਾਡੇ ਕੋਲੇ ਡਿਫਰੈਂਟ ਤਰੀਕੇ ਦੇ ਸਟ੍ਰੈਸ ਲੈਵਲ ਨੇ, ਡਿਫਰੈਂਟ ਤਰੀਕੇ ਦੇ ਹੋਰ ਅਨਪ੍ਰੈਸੀਡੈਂਟਡ ਟਾਈਮ, ਕੋਵਿਡ ਆ ਜਾਂਦਾ, depression, recession, this and that ਆ ਜਾਂਦੀ, ਉਹਦੇ ਥਰੂ ਜਾਣਾ ਪੈਂਦਾ।
ਜੀ
ਉਹਦੇ ਨਾਲ ਕਾਫੀ ਬਿਮਾਰੀਆਂ ਹੁੰਦੀਆਂ, ਡੈਥ ਵੀ ਹੋ ਜਾਂਦੀ ਆ, ਯੰਗ ਏਜ ਦੇ ਵਿੱਚ ਵੀ ਹੋ ਜਾਂਦੀ ਆ। So it's not for older people, older folks ਕਿ ਅਸੀਂ ਫਾਈਨਲ ਐਕਸਪੈਂਸ ਦਾ ਕਰਨਾ ਜੀ, ਕੁਛ ਕਰਨਾ, ਐਸਟੇਟ ਪਲੈਨਿੰਗ ਲਈ ਕਰਨੇ ਆ।
ਜੀ।
ਫॉਰ ਯੰਗਸਟਰਸ, ਥੋੜ੍ਹੇ ਜਿਹੇ ਪੈਸੇ ਕੱਢੋ, 15-20 ਡਾਲਰ ਕੱਢੋ, ਆਪਦੇ ਆਪ ਨੂੰ ਇਨਸ਼ੋਰ ਕਰੋ। ਤੁਹਾਡੇ ਪੇਰੈਂਟਸ ਦੀ ਤੁਹਾਡੇ ਤੇ ਇਨਵੈਸਟਮੈਂਟ ਕੀਤੀ ਹੋਈ ਆ, ਰਾਈਟ? ਤੇ ਜੇ ਤੁਹਾਡੇ ਕੋਲੇ ਥੋੜ੍ਹੇ ਬਹੁਤੇ ਐਕਸਟਰਾ ਪੈਸੇ ਨੇ, ਇਨਵੈਸਟ ਕਰਨਾ ਚਾਹੁੰਦੇ ਆ, ਲਾਈਫ Insurance ਦੀਆਂ ਪਰਮਾਨੈਂਟ ਪਲਾਨ ਬੈਸਟ ਨੇ ਜੀ। ਉਹਦੇ 'ਚ ਡਿਵੀਡੈਂਡ ਪੇ ਕਰਦੀ ਆ ਕੰਪਨੀ, ਆਪਦੇ ਪ੍ਰੋਫਿਟ 'ਚੋਂ ਤੁਹਾਨੂੰ ਪ੍ਰੋਫਿਟ ਸ਼ੇਅਰ ਕਰਦੀ ਆ, ਤੁਸੀਂ ਸ਼ੇਅਰ ਹੋਲਡਰ ਬਣ ਜਾਂਦੇ ਉਹਨਾਂ ਦਾ। ਉਹ ਐਸੇ ਪਲਾਨ ਨੇ ਜਿਵੇਂ 20 ਸਾਲ ਦੀ ਕਿਸ਼ਤ ਤੁਸੀਂ ਬੰਨ੍ਹ ਲਓ ਜਾਂ 10 ਸਾਲ ਦੀ ਕਿਸ਼ਤ ਬੰਨ੍ਹ ਲਓ, ਉਸ 'ਚ ਫੁੱਲੀ ਪੇ ਅਪ ਪਲਾਨ ਹੋ ਗਿਆ ਜੀ। ਤੁਹਾਡਾ ਪੀਸ ਆਫ ਮਾਈਂਡ ਆ, you will be covered for the rest of your life. ਬਲਕਿ ਉਹ ਨਹੀਂ, all you see is after 10 20 year, no obligation from your side, ਕੋਈ ਪੈਸਾ ਨਹੀਂ ਦੇਣਾ, all you see is money growing in your policy, ਠੀਕ ਹੈ? ਤੇ ਉਹ ਮਿਲੀਅਨਸ ਆਫ ਡਾਲਰ ਤੁਹਾਡੀ ਰਿਟਾਇਰਮੈਂਟ ਤੱਕ ਬਣ ਜਾਂਦਾ। ਇਹਦੀ ਅਸੀਂ ਗਰੰਟੀ ਦਿੰਦੇ ਆ ਉਸ ਚੀਜ਼ ਦੀ, ਕਿਉਂਕਿ ਜਿਹੜੀ ਡਿਵੀਡੈਂਡਸ ਹੁੰਦੇ ਨੇ ਜੀ ਹਰਕੀਰਤ ਜੀ, ਉਹ ਇਦਾਂ ਹੁੰਦੇ ਨੇ ਕਿ ਤੁਹਾਨੂੰ ਪੇ ਮਿਲ ਗਈ ਤੇ ਤੁਹਾਡੀ ਜੇਬ 'ਚ ਆ ਗਈ ਨਾ, ਉਹ ਬਾਹਰ ਨਹੀਂ ਜਾਣਾ। This is not like a stock going up and down value. There is no ਜਿਹੜੀ ਹੈ ਵੇਰੀਏਸ਼ਨ ਜਾਂ ਵੋਲੈਟਿਲਿਟੀ ਆ ਉਹਦੇ ਵਿੱਚ। ਜਿਹੜਾ ਡਿਵੀਡੈਂਡ ਕੰਪਨੀ ਨੇ ਤੁਹਾਨੂੰ ਦੇਤਾ, ਤੁਹਾਡੀ ਜੇਬ ਦੇ ਵਿੱਚ ਆਉਣਾ, ਉਹ ਗਰੋ ਹੋਈ ਜਾਣਾ, ਤੇ ਉਹਦੇ ਨਾਲ ਕੀ ਆ ਕਿ ਤੁਸੀਂ ਜਿਹੜੇ ਫਿਊਚਰ ਦੇ ਵਿੱਚ ਦੇਖੋਗੇ, all you see is the positivity, all you see is money growing, and ਉਹਦੇ ਨਾਲ ਨਾਲ ਰਿਸਕ ਵੀ ਕੋਈ ਨਹੀਂ ਲੈਣਾ। ਸੋ ਸਟੈਂਡਰਡ ਡੇਵੀਏਸ਼ਨ ਉਹਦੀ ਹੈਗੀ ਆ ਉਹ, ਬਲਕਿ ਜਿੱਦਾਂ ਦੇਖੋ ਜੀ ਇਨਫਲੇਸ਼ਨ ਆ, ਇਨਫਲੇਸ਼ਨ 3% ਆ, ਤੁਹਾਨੂੰ GIC ਦੇ ਰਹੀ ਹੈ 2%।
ਹੂੰ
ਪੇਪਰ ਮਨੀ ਗਰੋ ਹੋ ਰਹੀ ਆ, ਬਲਕਿ ਤੁਸੀਂ ਲੂਜ਼ ਕਰ ਰਹੇ ਹੋ।
ਹੂੰ
ਤੇ ਜੇ ਤੁਹਾਨੂੰ ਅੱਜ 6% ਦੇ ਤਕਰੀਬਨ ਜਿਹੜਾ ਡਿਵੀਡੈਂਡ ਈਲਡ ਆਵੇ ਤੇ ਰਿਸਕ ਵੀ ਕੋਈ ਨਾ ਹੋਵੇ ਉਹਦੇ ਤੇ, ਉਸ ਤੋਂ ਵਧੀਆ ਕੀ ਹੋ ਸਕਦਾ?
ਉਸ ਤੋਂ ਵਧੀਆ ਕੀ ਹੋ ਸਕਦਾ?
So life insurance is very vital part in our life. ਤੇ ਅਗੇਨ ਤੁਸੀਂ ਬਹਿ ਕੇ ਗੱਲਬਾਤ ਕਰੋ, ਦੇਖੋ, ਸਮਝੋ, ਫਿਰ ਤੁਸੀਂ ਆਪਦੀ ਡਿਸੀਜਨ।
ਸੋ ਤੁਹਾਡੇ ਨਾਲ ਬੈਠਣ ਵਾਸਤੇ ਜਿਹੜਾ ਨੰਬਰ, ਤੁਹਾਡਾ ਡਾਇਰੈਕਟ ਨੰਬਰ ਤੁਸੀਂ ਇੱਕ ਵਾਰ ਦਰਸ਼ਕਾਂ ਨੂੰ ਦੇ ਦਿਓ ਤੇ ਫਿਰ ਆਪਾਂ ਇਹਨੂੰ ਵਾਈਂਡ ਅਪ ਕਰੀਏ।
ਜੀ ਬਿਲਕੁਲ ਜੀ, ਓਪਨ ਨੰਬਰ, ਡਾਇਰੈਕਟ ਨੰਬਰ 4169171456, 416 917 1456। ਹਮੇਸ਼ਾ ਮੈਂ ਓਪਨ ਰੱਖਦਾ ਆਪਣੇ ਆਪ ਨੂੰ, ਜਦੋਂ ਤੱਕ ਵੀ ਮੈਂ ਅਟੈਂਡ ਕਰ ਸਕਾਂ ਫੋਨ ਪਿਛਲੇ 26 ਸਾਲ ਤੋਂ। ਤੇ ਲੋਕੇਸ਼ਨ ਵੀ ਤਕਰੀਬਨ ਇੱਕੋ ਹੀ ਆਪਣੀ ਰੱਖੀ ਹੈ ਆਫਿਸ ਦੀ। Client can walk in. ਬੜੀ ਖੁਸ਼ੀ ਹੁੰਦੀ ਆ ਵੀ ਕਲਾਇੰਟ ਕਦੋਂ ਵੀ ਆ ਸਕਦਾ, ਮਿਲ ਸਕਦਾ। ਸੋ ਆਪਦੇ ਆਪ ਨੂੰ ਓਪਨ ਰੱਖੀਦਾ। ਕੋਈ ਚੀਜ਼ ਨਹੀਂ ਪਤਾ, ਉਹਨਾਂ ਨੂੰ ਕਹਿ ਦਈਦਾ ਵੀ ਇਹ ਪਤਾ ਕਰਕੇ ਅਸੀਂ we will get back to you, because we are human beings, everything is evolving. ਤੇ ਅਸੀਂ ਜਿਵੇਂ ਜਿਵੇਂ ਚੀਜ਼ ਕੋਈ ਨਵੀਂ ਆਉਂਦੀ ਹੈ, ਉਹਨੂੰ ਉਵੇਂ ਉਵੇਂ ਅਸੀਂ ਇੰਪਲੀਮੈਂਟ ਕਰਨਾ ਚਾਹੁੰਦੇ ਹਾਂ, ਕਲਾਇੰਟਸ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹਨਾਂ ਚੀਜ਼ਾਂ ਦਾ ਤੁਸੀਂ ਫਾਇਦਾ ਉਠਾਓ ਤਾਂ ਕਿ ਜਿਹੜਾ ਹੈਗਾ ਤੁਹਾਡਾ ਜਿਹੜਾ ਫਿਊਚਰ ਆ, ਉਹ ਸਿਕਿਉਰ ਹੋ ਸਕੇ।
Thank you Rajpal Brar ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਟੂਡੀਓ ਵਿੱਚ ਆਏ ਤੇ ਵੈਲਿਊਬਲ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਨਾਲ ਸ਼ੇਅਰ ਕੀਤੀ।
ਹਰਕੀਰਤ ਜੀ, ਤੁਹਾਡਾ ਵੀ ਤੇ ਸਾਰੇ ਹੀ ਦਰਸ਼ਕਾਂ ਨੂੰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ ਜੀ।
ਦਰਸ਼ਕੋ, ਫਿਰ ਇੱਕ ਵਾਰ ਨੈਕਸਟ ਟਾਈਮ ਆਪਾਂ ਇਸੇ ਪ੍ਰੋਗਰਾਮ ਦੇ ਵਿੱਚ ਰਾਜਪਾਲ ਬਰਾੜ ਸਾਹਿਬ ਨਾਲ ਫਿਰ ਹੋਰ ਗੱਲਬਾਤ ਕਰਾਂਗੇ। ਤਦ ਤੱਕ ਲਈ ਸ਼ੁਕਰੀਆ।